ਜੇਕਰ ਤੁਸੀਂ ਵੀ ਬੜੀ ਬੇਪਰਵਾਹੀ ਨਾਲ ਜਨਤਕ ਥਾਵਾਂ ਤੇ ਮੋਟਰਸਾਈਕਲ ਖੜੇ ਕਰਕੇ ਆਪਣੇ ਕੰਮ ਲਈ ਨਿਕਲ ਜਾਂਦੇ ਹੋ ਤਾਂ ਜ਼ਰਾ ਸਾਵਧਾਨ। ਲੁਧਿਆਣੇ ਸ਼ਹਿਰ ਵਿੱਚ ਮੋਟਰਸਾਈਕਲ ਚੋਰ ਗਿਰੋਹ ਸਰਗਰਮ ਹੋ ਗਿਆ। ਸੋ ਲਗਾਤਾਰ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲੇ ਦੀ ਜੇ ਗੱਲ ਕਰਾਂਗੇ, Ludhiana ਦੇ ਫਿਰੋਜ਼ਪੁਰ ਰੋਡ ਦਾ ਦੱਸਿਆ ਜਾ ਰਿਹਾ ਹੈ। ਪੰਜਾਬ ਨੈਸ਼ਨਲ ਬੈਂਕ ਤੋਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਪਾਰਕਿੰਗ ਦੇ ਵਿੱਚ ਖੜੇ ਮੋਟਰਸਾਈਕਲ ਨੂੰ ਬੜੀ ਹੀ ਆਸਾਨੀ ਨਾਲ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਸੋ ਇਹਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਬਾਹਰੋਂ ਹੈ ਜਿਹੜਾ ਫਿਰੋਜ਼ਪੁਰ ਰੋਡ ਤੇ ਜਿਹੜਾ ਬੈਂਕ ਹੈ, ਉਹਦੇ ਸਾਹਮਣੇ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਚੋਰ ਬੜੀ ਹੀ ਬੇਖੌਫ ਹੋ ਕੇ ਹੈ ਜਿਹੜਾ ਇਸ ਵਾਰਦਾਤ ਤੋਂ, ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਆਰਾਮ ਨਾਲ ਚੋਰੀ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। ਜੇਕਰ ਤੁਸੀਂ ਵੀ ਬੜੀ ਬੇਪਰਵਾਹੀ ਨਾਲ ਜਨਤਕ ਥਾਵਾਂ ਤੇ ਮੋਟਰਸਾਈਕਲ ਖੜੇ ਕਰਕੇ ਆਪਣੇ ਕੰਮ ਲਈ ਨਿਕਲ ਜਾਂਦੇ ਹੋ ਤਾਂ ਜ਼ਰਾ ਸਾਵਧਾਨ। ਲੁਧਿਆਣੇ ਸ਼ਹਿਰ ਵਿੱਚ ਮੋਟਰਸਾਈਕਲ ਚੋਰ ਗਿਰੋਹ ਸਰਗਰਮ ਹੋ ਗਿਆ। ਸੋ ਲਗਾਤਾਰ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲੇ ਦੀ ਜੇ ਗੱਲ ਕਰਾਂਗੇ, Ludhiana ਦੇ ਫਿਰੋਜ਼ਪੁਰ ਰੋਡ ਦਾ ਦੱਸਿਆ ਜਾ ਰਿਹਾ ਹੈ। ਪੰਜਾਬ ਨੈਸ਼ਨਲ ਬੈਂਕ ਤੋਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਪਾਰਕਿੰਗ ਦੇ ਵਿੱਚ ਖੜੇ ਮੋਟਰਸਾਈਕਲ ਨੂੰ ਬੜੀ ਹੀ ਆਸਾਨੀ ਨਾਲ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਸੋ ਇਹਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਬਾਹਰੋਂ ਹੈ ਜਿਹੜਾ ਫਿਰੋਜ਼ਪੁਰ ਰੋਡ ਤੇ ਜਿਹੜਾ ਬੈਂਕ ਹੈ, ਉਹਦੇ ਸਾਹਮਣੇ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਚੋਰ ਬੜੀ ਹੀ ਬੇਖੌਫ ਹੋ ਕੇ ਹੈ ਜਿਹੜਾ ਇਸ ਵਾਰਦਾਤ ਤੋਂ, ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਆਰਾਮ ਨਾਲ ਚੋਰੀ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। ਜੇਕਰ ਤੁਸੀਂ ਵੀ ਬੜੀ ਬੇਪਰਵਾਹੀ ਨਾਲ ਜਨਤਕ ਥਾਵਾਂ ਤੇ ਮੋਟਰਸਾਈਕਲ ਖੜੇ ਕਰਕੇ ਆਪਣੇ ਕੰਮ ਲਈ ਨਿਕਲ ਜਾਂਦੇ ਹੋ ਤਾਂ ਜ਼ਰਾ ਸਾਵਧਾਨ। ਲੁਧਿਆਣੇ ਸ਼ਹਿਰ ਵਿੱਚ ਮੋਟਰਸਾਈਕਲ ਚੋਰ ਗਿਰੋਹ ਸਰਗਰਮ ਹੋ ਗਿਆ। ਸੋ ਲਗਾਤਾਰ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲੇ ਦੀ ਜੇ ਗੱਲ ਕਰਾਂਗੇ, Ludhiana ਦੇ ਫਿਰੋਜ਼ਪੁਰ ਰੋਡ ਦਾ ਦੱਸਿਆ ਜਾ ਰਿਹਾ ਹੈ। ਪੰਜਾਬ ਨੈਸ਼ਨਲ ਬੈਂਕ ਤੋਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਪਾਰਕਿੰਗ ਦੇ ਵਿੱਚ ਖੜੇ ਮੋਟਰਸਾਈਕਲ ਨੂੰ ਬੜੀ ਹੀ ਆਸਾਨੀ ਨਾਲ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਸੋ ਇਹਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਬਾਹਰੋਂ ਹੈ ਜਿਹੜਾ ਫਿਰੋਜ਼ਪੁਰ ਰੋਡ ਤੇ ਜਿਹੜਾ ਬੈਂਕ ਹੈ, ਉਹਦੇ ਸਾਹਮਣੇ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਚੋਰ ਬੜੀ ਹੀ ਬੇਖੌਫ ਹੋ ਕੇ ਹੈ ਜਿਹੜਾ ਇਸ ਵਾਰਦਾਤ ਤੋਂ, ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਆਰਾਮ ਨਾਲ ਚੋਰੀ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਜੇਕਰ ਤੁਸੀਂ ਵੀ ਬੜੀ ਬੇਪਰਵਾਹੀ ਨਾਲ ਜਨਤਕ ਥਾਵਾਂ ਤੇ ਮੋਟਰਸਾਈਕਲ ਖੜੇ ਕਰਕੇ ਆਪਣੇ ਕੰਮ ਲਈ ਨਿਕਲ ਜਾਂਦੇ ਹੋ ਤਾਂ ਜ਼ਰਾ ਸਾਵਧਾਨ। ਲੁਧਿਆਣੇ ਸ਼ਹਿਰ ਵਿੱਚ ਮੋਟਰਸਾਈਕਲ ਚੋਰ ਗਿਰੋਹ ਸਰਗਰਮ ਹੋ ਗਿਆ। ਸੋ ਲਗਾਤਾਰ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲੇ ਦੀ ਜੇ ਗੱਲ ਕਰਾਂਗੇ, Ludhiana ਦੇ ਫਿਰੋਜ਼ਪੁਰ ਰੋਡ ਦਾ ਦੱਸਿਆ ਜਾ ਰਿਹਾ ਹੈ। ਪੰਜਾਬ ਨੈਸ਼ਨਲ ਬੈਂਕ ਤੋਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਪਾਰਕਿੰਗ ਦੇ ਵਿੱਚ ਖੜੇ ਮੋਟਰਸਾਈਕਲ ਨੂੰ ਬੜੀ ਹੀ ਆਸਾਨੀ ਨਾਲ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਸੋ ਇਹਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਬਾਹਰੋਂ ਹੈ ਜਿਹੜਾ ਫਿਰੋਜ਼ਪੁਰ ਰੋਡ ਤੇ ਜਿਹੜਾ ਬੈਂਕ ਹੈ, ਉਹਦੇ ਸਾਹਮਣੇ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਚੋਰ ਬੜੀ ਹੀ ਬੇਖੌਫ ਹੋ ਕੇ ਹੈ ਜਿਹੜਾ ਇਸ ਵਾਰਦਾਤ ਤੋਂ, ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਆਰਾਮ ਨਾਲ ਚੋਰੀ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।